ਮੁਰਦਾਬਾਦ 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 ਮੁਰਦਾਬਾਦ
ਪੰਜਾਬ ਸਰਕਾਰ
ਮੁਰਦਾਬਾਦ
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਕੈਂਪ ਲਾਓ, ਇਹ ਗਰੀਬਾਂ ਦਾ ਕੰਮ ਹੋ ਰਿਹਾ, ਗਰੀਬਾਂ ਦਾ ਕੰਮ।
ਮੁਰਦਾਬਾਦ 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 ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ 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 ਮੁਰਦਾਬਾਦ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਕੈਂਪ ਲਾਓ, ਇਹ ਗਰੀਬਾਂ ਦਾ ਕੰਮ ਹੋ ਰਿਹਾ, ਗਰੀਬਾਂ ਦਾ ਕੰਮ।
ਮੁਰਦਾਬਾਦ ਮੁਰਦਾਬਾਦ। ਪ੍ਰਸ਼ਾਸਨ ਹਾਏ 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 ਹਾਏ, ਪ੍ਰਸ਼ਾਸਨ ਹਾਏ ਹਾਏ।
ਆ ਜਾਓ, ਆ ਜਾਓ, ਤੁਸੀਂ ਨਾਲ ਹੀ ਆ।
ਅਸੀਂ ਵੀ ਜਾਣਾ ਨਾਲ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।